ਸ਼੍ਰੀ ਅਕਾਲ ਦੋਸਤੋ, ਬਹੁਤ ਹੀ ਖੂਬਸੂਰਤ ਵੈਬ ਸੀਰੀਜ਼ ਆ ਰਹੀ ਹੈ CHAURA। ਸੋ ਅ, ਜਸਪਾਲ ਜੀ ਦੁਆਰਾ ਲਿਖੀ ਗਈ ਹੈ, ਮੈਨੂੰ ਲੱਗਦਾ ਐਕਟ ਵੀ ਤੁਹਾਡੇ ਦੁਆਰਾ ਹੀ ਕਰ ਰਹੇ ਹੋ, ਹੈ ਨਾ?
ਹਾਂਜੀ
ਵੈਸੇ ਵੀ ਤੁਸੀਂ ਮੈਂ ਕੰਟੈਂਟ ਕ੍ਰੀਏਟਰ ਤਾਂ ਤੁਸੀਂ ਹੋ ਹੀ, ਹੈ ਨਾ?
ਜੀ
ਸੋ ਇਹ ਕਨਸੈਪਟ ਦਿਮਾਗ ਦੇ ਵਿੱਚ ਕਿਵੇਂ ਆਇਆ, ਆਪਾਂ ਇਹਦੇ ਬਾਰੇ ਵੀ ਜਾਣਾਂਗੇ। ਸੋ ਵਿਰਾਟ ਮਾਹਲ ਜੀ ਵੀ ਮੇਰੇ ਨਾਲ ਬੈਠੇ ਨੇ।
ਜੀ
ਵੱਡੀਆਂ ਵੱਡੀਆਂ ਫਿਲਮਾਂ ਤੋਂ ਅ, ਸਫ਼ਰ ਇਹਨਾਂ ਦਾ ਜਿਹੜਾ ਅ, ਸ਼ੁਰੂ ਹੋਇਆ, ਕਾਫੀ ਵੱਡੇ ਵੱਡੇ ਆਰਟਿਸਟ ਨਾਲ ਤੁਸੀਂ ਕੰਮ ਕਰ ਚੁੱਕੇ ਹੋ, ਹੈ ਨਾ? ਅੱਜ ਅ, CHAURA 'ਚ ਵੀ ਕੰਮ ਕਰਨ ਦਾ ਮੌਕਾ ਮਿਲਿਆ, ਸੋ ਕਿਵੇਂ ਦੇਖਦੇ ਹੋ ਤੁਸੀਂ ਪਹਿਲਾਂ ਇਹਨੂੰ?
CHAURA ਵੈਬ ਸੀਰੀਜ਼ ਇੱਕ ਬਹੁਤ ਡਿਫਰੈਂਟ ਕਨਸੈਪਟ ਹੈ, ਵੱਖਰਾਪਣ ਹੈ ਇਹਦੇ ਵਿੱਚ। ਜਿਵੇਂ ਆਮ ਅਸੀਂ ਮੋਸਟਲੀ ਵਿਆਹਾਂ ਵਾਲੀਆਂ ਗੱਲਾਂ ਹੀ ਕਰੀ ਜਾਂਦੇ ਹੁੰਦੇ ਫਿਲਮਾਂ ਦੇ ਵਿੱਚ ਜਾਂ ਕੋਈ ਉਹ ਹੈ, ਬਟ ਚੌਰੇ ਦੇ ਵਿੱਚ ਇੱਕ ਰਿਐਲਿਟੀ ਵੀ ਦਿਖਾਈ ਗਈ ਹੈ ਸਾਡੇ ਸਮਾਜ ਦੀ। ਤੇ ਜਸਪਾਲ ਬਾਈ ਨੇ ਜਦੋਂ ਇਹ ਕਨਸੈਪਟ ਮੈਨੂੰ ਸੁਣਾਇਆ ਸੀ ਤਾਂ ਮੈਨੂੰ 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 ਲੱਗਿਆ ਸੀ ਵੀ ਮੈਨੂੰ ਇਹਦੇ ਨਾਲ ਜੁੜਨਾ ਚਾਹੀਦਾ, ਕਿਉਂਕਿ ਕਰੈਕਟਰ ਮੇਰਾ ਇਦਾਂ ਦਾ ਗਾ ਕਿ ਵੀ ਉਹਦੇ ਲਈ ਮੈਨੂੰ ਮੇਰੇ ਕਰੈਕਟਰ ਲਈ ਮੈਨੂੰ ਮੈਡਲ ਵੀ ਮਿਲਿਆ।
ਹਾਂ, ਮੈਂ ਉਹੀ ਮੈਂ ਉਹ ਸਵਾਲ ਮੇਰਾ ਆਣਾ ਸੀ ਕਿ ਤੁਸੀਂ ਆ ਜਿਹੜਾ ਮੈਡਲ ਪਾ ਕੇ ਬੈਠੇ ਹੋ, ਇਹਦਾ ਮੇਨ ਕੀ ਸਟੋਰੀ ਇਹਦੇ ਵਿੱਚ?
ਇਹ ਇਹਦਾ ਮੇਨ ਸਟੋਰੀ ਇਹਨਾਂ ਨੇ ਕ੍ਰੀਏਟ ਕੀਤਾ ਵੀ ਇਹਦੇ ਵਿੱਚ ਸੀਗਾ ਵੀ ਅਸੀਂ ਅਹ, ਚਾਰ ਚਾਰ ਪੰਜ ਦੋਸਤ ਹੁੰਦੇ ਆ ਅਸੀਂ, ਤੇ ਉਹ ਚਾਰ ਪੰਜ ਦੋਸਤਾਂ ਦੇ ਵਿੱਚ ਛੋਟਾ ਛੋਟਾ ਚੌਰਾ ਹੁੰਦਾ, ਪਰ ਇਹ ਇਹਨਾਂ ਨੇ ਮੈਨੂੰ ਮੈਡਲ ਦਿੱਤਾ ਸੀ ਕਿ ਸਭ ਤੋਂ ਜਿਹੜਾ ਜ਼ਿਆਦਾ ਵੱਡਾ ਚੌਰਾ ਹੈ ਉਹ ਤੂੰ ਹੈ।
ਮਤਲਬ ਚੌਰੇ ਕੱਢਣੇ ਸੀ, ਤੂੰ ਹੈ।
ਉਹ ਖਾਣ ਦੇ ਵਿੱਚ ਵੀ, ਉਹ ਹਾਈਟ ਦੇ ਵਿੱਚ ਵੀ, ਉਹ ਬਾਡੀ ਸਟਰਕਚਰ ਦੇ ਵਿੱਚ ਵੀ, ਇਸ ਕਰਕੇ ਫਿਰ ਇਹਨਾਂ ਨੇ ਮੈਨੂੰ ਮੈਡਲ ਦਿੱਤਾ। ਤੇ ਪਰ ਜਿਹੜਾ ਮੇਨ ਚੌਰਾ ਸਾਡੀ ਸੀਰੀਜ਼ ਆ ਤੇ ਸਾਡੇ ਸਾਰੇ ਕੈਪਟਨ ਆਫ the ship ਉਹ ਜਸਪਾਲ ਬਾਈ ਹੈ।
ਸੋ ਮੈਂ ਦੇਖੇ ਤੁਹਾਡੇ ਕਾਫੀ ਜਿਹੜੇ ਕੰਟੈਂਟ ਹੁੰਦੇ ਆ, ਹਨਾ, ਸਮਾਜ ਨੂੰ ਸੇਧ ਦੇਣ ਵਾਲੇ ਹੁੰਦੇ ਆ।
ਹਾਂਜੀ
ਸੋ ਫਿਲਮਾਂ ਵੀ ਬਹੁਤ ਆ ਰਹੀਆਂ punjabi. ਜੇਕਰ ਆਪਾਂ ਗੱਲ ਕਰੀਏ punjabi ਫਿਲਮਾਂ ਦੀ, ਉਹ ਇੱਕ ਦਿਨ ਚੱਲਦੀ ਹੈ, ਦੂਜੇ ਦਿਨ ਉਹ ਸਿਨੇਮਾ ਤੋਂ ਉਤਰੀ ਹੁੰਦੀ ਹੈ ਨਾ।
ਹਾਂਜੀ।
ਸੋ ਚੌਰੇ ਦੇ ਵਿੱਚ ਅਜਿਹਾ ਕੀ ਕਨ- ਖਾਸ ਕਨਸੈਪਟ ਤੁਸੀਂ ਲੈ ਕੇ ਆ ਰਹੇ ਹੋ ਜਿਹੜੀ ਸਾਡੀ ਆਡੀਅੰਸ ਦੇਖਣ ਲਈ ਮਜਬੂਰ ਹੋ ਜਾਏ?
ਚੌਰੇ ਦੇ ਵਿੱਚ ਖਾਸ ਇਹ ਹੈ ਵੀ ਇਹ ਇੱਕ ਸਮਾਜ ਦੇ ਵਿੱਚ ਜਿਹੜਾ ਆਪਣਾ ਉਹ ਸ਼ਬਦ ਹੈ ਵੀ ਜਿਹਨੂੰ ਆਪਾਂ ਬਹੁਤ ਨਜ਼ਰਅੰਦਾਜ਼ ਕਰਦੇ ਹਾਂ, ਤੇ ਵੀ ਜਿਨ੍ਹਾਂ ਤੋਂ ਜਿਹੜੀਆਂ ਆਮ ਕੁੜੀਆਂ ਨੇ ਨਾ, ਉਹ ਬਹੁਤ ਡਿਸਟਰਬ ਹੁੰਦੀਆਂ ਨੇ, ਯਾਨੀ ਕਿ ਵੀ ਹਾਂ, ਖਾਸ ਕਰਕੇ ਕੁੜੀਆਂ, ਜਦੋਂ ਕਿਉਂਕਿ ਜਦੋਂ ਆਪਾਂ ਬੱਸਾਂ ਦੇ ਵਿੱਚ ਜਾਂ ਕੋਈ ਸਫ਼ਰ ਕਰਦੇ ਹਾਂ ਆਟੋਆਂ ਦੇ ਵਿੱਚ, ਉਹਨਾਂ ਨੂੰ ਓਨਾ ਡਰ ਆਮ ਮੁੰਡੇ ਤੋਂ ਨਹੀਂ ਲੱਗਦਾ ਜਿੰਨਾ ਅਧਖੜ ਉਮਰ ਵਾਲੇ ਤੋਂ ਲੱਗਦਾ,
ਕੁੜੀਆਂ ਬੁੜੀਆਂ ਸਾਰੀਆਂ ਫੀਮੇਲਸ ਫੀਮੇਲ।
ਰਾਈਟ।
ਕਿਉਂਕਿ ਸਭ ਤੋਂ ਜ਼ਿਆਦਾ ਜਿਹੜੇ ਗੰਦੀਆਂ ਹਰਕਤਾਂ ਕਰਦੇ ਨੇ ਉਹ ਇਸ ਟਾਈਪ ਦੇ ਜਿਹੜੇ ਚੌਰੇ ਹੁੰਦੇ ਨੇ ਉਹੀ ਕਰਦੇ ਨੇ।
ਹਮ
ਤੇ ਬਹੁਤ ਆਪਾਂ ਵੀਡੀਓਜ਼ ਦੇਖੀਆਂ ਵੀ ਨੇ, ਆਈਆਂ ਵੀ ਨੇ, ਤੇ ਗੱਲਾਂ ਵੀ ਬਹੁਤ ਸੁਣੀਆਂ ਨੇ ਇਸ ਟਾਈਪ ਦੀਆਂ।
ਹਮ
ਤੇ ਤਾਂ ਕਰਕੇ ਸਾਨੂੰ ਲੱਗਿਆ ਵੀ ਇਹ ਜਿਹੜੀ ਗੱਲ ਹੈ ਵੀ ਇਹਨੂੰ ਆਪਾਂ ਹਾਸੋਹੀਣੇ ਚ ਲੈ ਜਾਂਦੇ ਹਾਂ ਵੀ ਹਾ ਹਾ ਹੀ ਜੀ ਕਰਕੇ ਕੱਢ ਦਿੰਦੇ ਆ ਵੀ, ਪਰ ਵੀ ਇਹ ਇੱਕ ਸੈਂਸਿਟਿਵ ਮੁੱਦਾ ਹੈ ਵੀ ਇਸ ਤੇ ਹੋਣੀ ਚਾਹੀਦੀ ਹੈ ਗੱਲਬਾਤ, ਕਿਉਂਕਿ ਕਈ ਵਾਰ ਜਦੋਂ ਬਹੁਤ ਛੋਟੀਆਂ ਬੱਚੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਆਪਾਂ ਰੇਪ ਵੀ ਉਹਦੇ ਨਾਲ ਰੇਪ ਹੋ ਗਿਆ ਜੀ, ਜਾਂ ਕਈਆਂ ਨੂੰ ਵਿਚਾਰੀਆਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਜਦੋਂ ਜਵਾਨ ਹੋ ਜਾਂਦੀਆਂ ਨੇ ਉਹਨਾਂ ਨੂੰ ਉਦੋਂ ਉਹ ਚੀਜ਼ਾਂ ਰਿਅਲਾਈਜ਼ ਹੁੰਦੀਆਂ ਨੇ ਵੀ ਅੱਛਾ ਜੀ, ਵੀ ਮੇਰਾ ਗੁਆਂਢੀ ਵੀ ਜਿਹੜਾ ਬਾਬਾ ਸੀ ਮੇਰੇ ਨਾਲ ਐਂ ਕਰਦਾ ਰਿਹਾ, ਵੀ ਮੈਨੂੰ ਚੀਜ਼ਾਂ ਖਵਾ ਕੇ ਜਾਂ ਕੁਛ ਉਹ ਕਰਦਾ ਰਿਹਾ।
ਹਮ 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 ਉਦੋਂ ਪਤਾ ਲੱਗਦਾ। ਹਮ ਏਦਾਂ ਕਰ ਰਹੇ। ਹਮ
ਉਹ ਗਿਲਟ ਸਾਰੀ ਉਮਰ ਜਾਂ ਉਹ ਡਰ ਉਹਦੇ ਅੰਦਰ ਪੈਦਾ ਹੋ ਜਾਂਦਾ ਹੈ।
ਹਮ
ਤੇ ਪਰ ਉਹ ਹੁਣ ਉਸ ਗਿਲਟ ਦੇ ਵਿੱਚ, ਕਿਉਂਕਿ ਜਦੋਂ ਉਹ ਉਹਦੀ ਮੈਰਿਜ ਹੋ ਜਾਂਦੀ ਹੈ, ਉਹ ਆਪਦੇ ਹਸਬੰਡ ਨੂੰ ਨਹੀਂ ਦੱਸ ਸਕਦੀ, ਕਿਉਂਕਿ ਜੇ ਦੱਸੂਗੀ, ਕਿਉਂਕਿ ਆਪਣੇ ਇਹ ਹੈ ਵੀ ਬੰਦਾ ਫਿਰ ਉਹ ਚੀਜ਼ ਐਕਸੈਪਟ ਨਹੀਂ ਕਰਦਾ।
ਹੂੰ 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 ਰਾਈਟ ਰਾਈਟ
ਕੁੜੀ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰ ਲੈਂਦੀ ਹੈ ਵੀ ਤੇਰੀ ਗੱਲਬਾਤ ਕਿਤੇ ਹੋਰ ਸੀ, ਚੱਲ ਕੋਈ ਗੱਲ ਨਹੀਂ, ਇਟਸ ਓਕੇ।
ਹੂੰ ਹੂੰ
ਕਈ ਵਾਰ ਵਿਚਾਰੀ ਔਰਤ ਤਾਂ ਇੰਨੀ ਸਿਆਣੀ ਹੁੰਦੀ ਹੈ ਘਰ ਨੂੰ ਬੰਨਣ ਲਈ ਵੀ ਜੇ ਉਹ ਕਿਤੇ ਫੜ ਵੀ ਲੈਂਦੀ ਹੈ ਜਾਂ ਕੋਈ ਗੱਲਬਾਤ ਉੱਡ ਜਾਂਦੀ ਹੈ ਜਾਂ ਵਿਆਹ ਕਰਾਉਣ ਦੀ ਗੱਲ ਕਰ ਰਿਹਾ ਹੁੰਦਾ, ਮੈਂ ਤੇ ਇਹਦੇ ਨਾਲ ਹੀ ਵਿਆਹ ਕਰਾਉਂਗਾ, ਉਹ ਫੇਰ ਵੀ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਵੀ ਕੋਈ ਗੱਲ ਨਹੀਂ, ਵੀ ਦੁਬਾਰੇ ਨਾ ਕਰੀਏ, ਪਰ ਬੰਦਾ ਨਹੀਂ ਇਹ ਕਰਦਾ।
ਹੂੰ ਤਾਂ ਵੀ ਚੁੱਪ ਹੋ ਜਾਂਦੇ। ਹੂੰ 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 ਸੋ ਇਹਦਾ ਜੇ ਦੇਖਿਆ ਜਾਏ ਨਾਮ ਕੁਝ ਹੋਰ ਵੀ ਆਪਾਂ ਰੱਖ ਸਕਦੇ ਸੀ, ਚੌਰਾ ਹੀ ਕਿਉਂ ਰੱਖਿਆ ਗਿਆ?
ਬਹੁਤ ਘੱਟ ਹੁੰਦੇ ਨੇ ਜਿਹੜੇ ਜਾਣੀ ਕਿ ਇਹ ਚੀਜ਼ਾਂ ਨੂੰ ਉਹ ਕਰਦੇ ਨੇ। ਚੌਰਾ ਸਾਡੇ ਮਾਲਵੇ ਦਾ ਸ਼ਬਦ ਹੈ ਜੀ, ਪਹਿਲੀ ਗੱਲ ਹੈ, ਤੇ ਸਾਡੇ ਮਾਲਵੇ ਦੇ ਵਿੱਚ ਚੌਰਾ ਸ਼ਬਦ ਬਹੁਤ ਜ਼ਿਆਦਾ ਯੂਜ਼ ਕੀਤਾ ਜਾਂਦਾ ਪਿੰਡਾਂ ਦੇ ਵਿੱਚ ਇਸ ਟਾਈਪ ਦੇ ਬੰਦਿਆਂ ਨੂੰ
ਓਕੇ।
ਇਹ ਉਹੀ ਚੀਜ਼ ਆ ਨਾ ਕਿ ਜਿਸ ਤਰੀਕੇ ਦਾ ਕਰੈਕਟਰ ਹੈ ਜਾਂ ਜਿੰਨਾ ਇਹਨਾਂ ਜਿੱਥੋਂ ਇਹਨਾਂ ਨੇ ਇੰਸਪਾਇਰ ਹੋ ਕੇ ਕਰੈਕਟਰ ਲਿਖਿਆ, ਉੱਦਾਂ ਦੇ ਬੰਦਿਆਂ ਦੀ ਕਹਾਣੀ ਹੈ ਜਿਨ੍ਹਾਂ ਦੀ ਇਹ, ਤੇ ਉਹਨਾਂ ਦੇ ਲਈ ਇਹਦੇ ਇਹਦਾ ਢੁਕਵਾਂ ਸ਼ਬਦ ਹੋਰ ਹੈ ਹੀ ਨਹੀਂ ਕੋਈ।
ਵੀ।
ਜੇ ਮਤਲਬ ਕਿਸੇ ਨੂੰ ਐਂਡ ਆਫ ਦਾ ਉਹ ਕਹਿਣਾ ਵੀ ਬਿਲਕੁਲ ਆਖਰੀ ਗੱਲ ਕਰਨੀ ਹੈ ਤਾਂ ਚੌਰਾ ਕਹਿੰਦੇ ਸੀ ਵੀ ਇਹ ਇਹਦਾ ਮਤਲਬ ਇਹ ਬਹੁਤ ਗਲਤ ਇਨਸਾਨ ਹੈ, ਇਹ ਚੰਗਾ ਨਹੀਂ ਹੈਗਾ, ਹੈਨਾ। ਤਾਂ ਇਸ ਕਰਕੇ ਚੌਰਾ ਸ਼ਬਦ ਮੇਰੇ ਮੇਰੇ ਖਿਆਲ ਦੇ ਵਿੱਚ ਸੁਣਨ ਨੂੰ ਜ਼ਰੂਰ ਐਂ ਲੱਗਦਾ ਵੀ ਕਿਤੇ ਗਾਲ ਕੱਢ ਰਿਹਾ ਕੋਈ ਜਾਂ ਕੋਈ ਹੋਇਆ, ਪਰ ਇਹਦੇ ਪਿੱਛੇ ਮੀਨਿੰਗ ਵੀ ਬਹੁਤ ਗਹਿਰੇ ਨੇ। ਗਹਿਰੇ ਇਨ ਦਾ ਸੈਂਸ ਇਹ ਨਹੀਂ ਵੀ ਅਸੀਂ ਕੋਈ ਚੌਰਾ ਸ਼ਬਦ ਨੂੰ ਹੀਰੋ ਬਣਾ ਰਹੇ ਹਾਂ, ਬਟ ਉਹ ਜੋ ਚੌਰੇ ਦੇ ਨਾਲ ਨਾਲ ਕਹਾਣੀਆਂ ਵਾਪਰਦੀਆਂ ਨੇ, ਜਿਹਦੇ ਜਿਹਦੇ ਵਿੱਚ ਦੀ ਉਹ ਵਿਚਰ ਕੇ ਲੰਘਦਾ ਹੈਗਾ, ਉਸ ਤੋਂ ਬਾਅਦ ਜਾ ਕੇ ਉਹਦੀ ਆਪਣੀ ਲਾਈਫ ਦੇ ਉੱਤੇ ਕੀ ਅਸਰ ਪੈਂਦਾ ਤੇ ਉਹਦੇ ਨਾਲ ਬਾਕੀ ਲੋਕਾਂ ਦੀ ਲਾਈਫ ਤੇ ਕੀ ਅਸਰ ਪੈਂਦਾ, ਇਹ ਚੀਜ਼ ਮੇਨ ਵੈਬ ਸੀਰੀਜ਼ ਦੇ ਵਿੱਚ ਹੈ। ਮੈਂ ਨਾ ਇੱਕ <clears throat> ਤੁਹਾਡੇ ਨਾਲ ਗੱਲ ਕਰਦਾ ਵੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਕੁਛ ਲੋਕ ਐਦਾਂ ਦੇ ਹੁੰਦੇ ਸੀ ਵੀ ਜਿਹਦੇ 'ਚ ਇੱਕ ਤਾਂ ਕਾਮ ਵਾਸਨਾ ਬਹੁਤ ਜ਼ਿਆਦਾ ਹੁੰਦੀ ਸੀ, ਦੂਜੀ ਹੁੰਦੀ ਸੀਗੀ ਇੱਕ ਭੁੱਖ, ਭੁੱਖ ਜਿਸਮ ਦੀ ਭੁੱਖ ਵੀ ਸੀ ਤੇ ਰਿਸ਼ਤਿਆਂ ਦੀ ਭੁੱਖ ਵੀ ਹੁੰਦੀ ਸੀ। ਤਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਪਿੰਡਾਂ 'ਚ ਤੁਸੀਂ ਵੀ ਦੇਖਿਆ ਹੋਣਾ, ਹੋਰਾਂ ਦੇ ਵਿੱਚ ਵੀ ਛੜੇ ਰਹਿੰਦੇ ਹੁੰਦੇ ਹਨ। ਤਾਂ ਜਾਂ ਕੋਈ ਵੱਡੀ ਉਮਰ ਦਾ ਜਿਹਦਾ ਨਹੀਂ ਵੀ ਵਿਆਹ ਹੁੰਦਾ ਰਹਿੰਦਾ, ਪਰਿਵਾਰ ਦੇ ਵਿੱਚ ਹੁੰਦਾ ਉਹ, ਤੇ ਉਹ ਅਗਲਾ ਕੀ ਕਰਦਾ ਨਾ ਵੀ ਆਪਦੇ ਭਤੀਜੇ ਭਤੀਜੀਆਂ ਨੂੰ ਫੜ ਕੇ ਉਹਨਾਂ ਨੂੰ ਕੋਈ ਚੀਜ਼ਾਂ ਖਾਣ ਵਾਸਤੇ ਦਵਾ ਕੇ ਤੇ ਉਹਨਾਂ ਨੂੰ ਇਹ ਧੱਕੇ ਨਾਲ ਕਹਿੰਦਾ ਵੀ ਤੁਸੀਂ ਮੈਨੂੰ ਪਾਪਾ ਆਖੋ।
ਹੂੰ
ਔਰ ਕੋਈ ਜਣਾ ਕਹਿੰਦਾ, ਬੱਚੇ ਕਹਿ ਵੀ ਦਿੰਦੇ ਹੁੰਦੇ ਸੀਗੇ, ਚਾਹੇ ਤਾਂ ਉਹ ਡਰ ਕਰਕੇ ਕਹਿ ਲਓ ਤੇ ਚਾਹੇ ਕਹਿ ਲਓ ਵੀ ਭਾਈ ਉਹ ਕੁਛ ਖਾਣ ਦੇ ਮਾਰੇ ਕਹਿ ਦਿੰਦੇ ਸੀ, ਬਟ ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਵੀ ਅਸੀਂ ਇਹ ਸਾਡੇ ਕਿੱਦਾਂ ਕੀ ਕਹਾ ਰਹੇ, ਛੋਟੇ ਹੁੰਦੇ ਸੀ।
ਹੂੰ ਕਿਉਂ ਕਿਹਾ ਰਿਹਾ?
ਫਿਰ ਉਹ ਜਾ ਕੇ ਆਪਦੇ ਮਾਂ ਪਿਓ ਨੂੰ ਵੀ ਦੱਸਦੇ ਸੀ, ਫਿਰ ਉਹਨਾਂ ਗੱਲਾਂ ਤੇ ਘਰਾਂ 'ਚ ਲੜਾਈਆਂ ਵੀ ਹੁੰਦੀਆਂ ਸੀ। ਸੋ ਇੱਕ ਇਹ ਚੀਜ਼ ਦਾ ਵੀ ਉਹ ਹੁੰਦਾ ਵੀ ਇੱਕ ਜਦੋਂ ਇੱਕ ਮਰਦ ਦੇ ਅੰਦਰ ਇਹ ਚੀਜ਼ ਦੀ ਕਾਮ ਵਾਸਨਾ ਜਾਗਦੀ ਹੈ ਨਾ, ਫਿਰ ਉਹ ਨਾ ਤਾਂ ਰਿਸ਼ਤਾ ਵੇਖਦਾ ਹੁੰਦਾ, ਨਾ ਉਹ ਛੋਟੇ ਵੱਡੀ ਉਮਰ ਵੇਖਦਾ ਹੁੰਦਾ, ਨਾ ਉਹ ਜਗ੍ਹਾ ਵੇਖਦਾ ਹੁੰਦਾ। ਤਾਂ ਇਹੋ ਜਿਹੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਸਮਾਜ ਚੌਰਾ ਕਹਿ ਕੇ ਬੁਲਾਉਂਦਾ।
ਸੋ ਜਸਪਾਲ ਜੀ, ਇੱਕ ਗੱਲ ਕਹੀ ਹੈ ਇਹਨਾਂ ਨੇ ਕਿ ਅ, ਅਵ- ਘਰ ਵਿੱਚ ਕੋਈ ਵੀ ਜਿਵੇਂ ਹੁੰਦਾ, ਜੇਕਰ ਆਪਾਂ ਗੱਲ ਕਰ ਲਈਏ ਅੱਜ ਕੱਲ ਛੋਟੇ ਬੱਚੇ ਜਾਂ ਕੋਈ ਵੀ ਹੁੰਦਾ, ਬੜੇ ਪਾਪਾ ਕਹਿ ਦਿੰਦੇ ਨਾ, ਕਿ ਮਾਡਰਨ ਜ਼ਮਾਨਾ ਆ ਗਿਆ।
ਹਾਂਜੀ,
ਸੋ ਜੋ ਜਦੋਂ ਆਪਾਂ ਪਹਿਲੇ ਟਾਈਮ 'ਚ ਇਹ ਚੀਜ਼ ਕਹਿੰਦੇ ਸੀ ਤੇ ਹੁਣ ਦੇ ਟਾਈਮ 'ਚ ਤੁਹਾਨੂੰ ਕੀ ਫਰਕ ਲੱਗਦਾ ਹੈ?
ਕਿੱਦਾਂ ਫਰਕ ਤੁਸੀਂ ਕਿੱਦਾਂ ਕਹਿ ਰਹੇ ਹੋ?
ਮਤਲਬ ਜਿਵੇਂ ਪਹਿਲਾਂ ਅ, ਹੁਣ ਭਾਜੀ ਨੇ ਇੱਕ ਗੱਲ ਕਹੀ ਹੈ ਨਾ ਕਿ ਟੌਫੀ ਦੇਣ ਦੇ ਮਾਰੇ ਜਾਂ ਉਹ ਕਹਿ ਰਹੇ ਨੇ ਮੈਨੂੰ ਪਾਪਾ ਕਿਹਾ ਕਰੋ।
ਹਾਂਜੀ ਹਾਂ,
ਜੇਕਰ ਅੱਜ ਕੱਲ ਆਪਾਂ ਮਾਡਰਨ ਜ਼ਮਾਨੇ ਦੀ ਗੱਲ ਕਰੀਏ, ਤਾਏ ਤ- ਤਾਏ ਨੂੰ ਬੜੇ ਪਾਪਾ ਕਹਿ ਦਿੰਦੇ ਆ।
ਵੀ ਹੁਣ ਆਪਣੇ ਆਪ ਕਹਿੰਦੇ।
ਸੋ ਅੱਜ ਦੇ ਔਰ ਪਹਿਲੇ ਜ਼ਮਾਨੇ ਦੇ ਵਿੱਚ ਦਾ ਕੀ ਫਰਕ ਮੰਨਦੇ ਹੋ ਤੁਸੀਂ?
ਹਾਂਜੀ। ਪਹਿਲਾਂ ਪਤਾ ਕੀ ਅਸਲ 'ਚ ਜਿਹੜੇ ਇਹਨਾਂ ਨੇ ਗੱਲ ਕੀਤੀ ਉਹ ਛੜੇ ਬੰਦੇ ਦੀ ਗੱਲ ਕੀਤੀ ਹੈ ਵੀ ਜਦੋਂ ਛੜਾ ਬੰਦਾ ਪਾਪਾ ਕਹਾਉਂਦਾ ਤਾਂ ਉਹ ਬੁਰਾ ਮੰਨਦੀਆਂ ਉਹਦੀਆਂ ਬੁੜੀਆਂ
ਹੂੰ ਹੂੰ ਹੂੰ
ਹਾਂ
ਵੀ ਐਂ ਕਰਕੇ, ਅੱਛਾ ਵੀ ਕਿਤੇ ਵੀ ਦੋਸ਼ ਹੀ ਨਾ ਲੱਗ ਜੇ ਮਰਚਾ ਨਾ ਵੀ ਐਂ ਕਰੇ ਮੈਨੂੰ ਵੀ ਬਾਅਦ ਚ ਸਾਰਾ ਪਿੰਡ ਮੈਨੂੰ ਮੇਰਾ ਮਜ਼ਾਕ ਉਡਾਵੇ ਵੀ ਕਹਿਣ ਲੱਗੇ।
ਹੂੰ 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 ਹੂੰ
ਪਰ ਜਿਹੜਾ ਇੱਕ ਨਾਰਮਲ ਫੈਮਿਲੀ ਹੈ ਵੀ ਜਿਵੇਂ ਹੁਣ ਵੀ ਮੈਂ ਛੋਟਾ ਇਹ ਵੱਡੇ ਨੇ, ਵੀ ਮੇਰਾ ਬੱਚਾ ਮੈਨੂੰ ਪਾਪਾ ਇਹਨਾਂ ਨੂੰ ਵੱਡਾ ਪਾਪਾ ਕਹਿ ਰਿਹਾ, ਤਾਂ ਉਹ ਇੱਕ ਰਿਸ਼ਤਾ ਹੈ ਉਹ ਵੀ ਉਹ ਗਲਤ ਨਹੀਂ ਹੈਗਾ।
ਹੂੰ ਹੂੰ ਹੂੰ। ਕਿਉਂਕਿ ਇਹ ਚੀਜ਼ ਇੱਕ ਮੇਰੇ ਨਾਲ ਵਾਪਰੀ ਸੀ, ਤਾਂ ਹੀ ਮੈਂ ਸ਼ਾਇਦ ਸਾਂਝੀ ਕਰ ਰਹੀ ਹਾਂ ਤੁਹਾਡੇ ਨਾਲ ਅ, ਕਿ ਮੈਂ ਆਪਣੇ ਮਤਲਬ ਨਣਦੋਈਆ ਜਿਹੜਾ ਹੁੰਦਾ ਉਹਨਾਂ ਨੂੰ ਫਾਦਰ ਸਾਹਿਬ ਸਮਝਦੀ ਸੀ ਕਿ ਚਲੋ ਮੇਰੇ ਪਾਪਾ ਦੇ ਸਮਾਨ ਲੱਗਦੇ ਆ।
ਤੇ ਕਿਉਂਕਿ ਹਾਂਜੀ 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 ਠੀਕ ਹੈ ਜੀ।
ਸੋ ਰਿਸ਼ਤੇਦਾਰੀ ਦੇ ਵਿੱਚ ਤਾਂ ਮੇਰੇ ਫਾਦਰ ਇਨ ਲਾਅ ਨੇ ਇਹ ਗੱਲ ਕਹੀ ਸੀ ਕਿ ਇਹ ਤੈਨੂੰ ਪਾਪਾ ਕਿਉਂ ਕਹਿੰਦੀ ਹੈ। ਸੋ ਮੈਨੂੰ ਲੱਗਦਾ ਵਿਰਾਟ ਭਾਜੀ ਦੀ ਗੱਲ ਅੱਜ ਮੈਨੂੰ ਉਹ ਚੀਜ਼ ਸਮਝ ਆ ਰਹੀ ਹੈ
ਅੱਛਾ ਜੀ,
ਹਾਂ
ਕਿ ਉਹਨਾਂ ਦਾ ਬੇਟਾ ਮੇਰੇ ਜਿੰਨਾ ਜਵਾਨ ਸੀ, ਸ਼ਾਇਦ ਉਹ ਗੱਲ ਉੱਥੇ ਮੈਟਰ ਕਰਦੀ ਹੈ ਕਿ ਮੈਨੂੰ ਲੱਗਦਾ ਜਿਹੜਾ ਚੌਰਾ ਵਰਡ ਵੀ ਯੂਜ਼ ਕੀਤਾ ਗਿਆ ਸ਼ਾਇਦ ਤਾਂ ਹੀ ਕੀਤਾ ਗਿਆ।
ਅੱਛਾ ਅੱਛਾ,
ਹੂੰ।
ਹਾਂਜੀ ਹਾਂ। ਤੇ ਬਾਕੀ ਨਿਰਭਰ ਕਰਦਾ ਵੀ ਬੰਦੇ ਦੇ ਕਿਰਦਾਰ ਤੇ ਜੀ, ਵੀ ਆਪਾਂ ਪਾਪਾ ਕਹਿ ਕਿਹਨੂੰ ਰਹੇ ਹਾਂ।
ਹੂੰ
ਜੇ ਆਪਾਂ ਚੌਰੇ ਬੰਦੇ ਨੂੰ ਪਾਪਾ ਕਹਿ ਰਹੇ ਹਾਂ, ਚਾਹੇ ਤੁਹਾਡਾ ਰਿਲੇਸ਼ਨ ਸਹੀ ਹੋਵੇ, ਪਰ ਲੋਕ ਗਲਤੀ ਸਮਝਣਗੇ।
ਹੂੰ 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 ਗਲਤ ਸਮਝਣਗੇ।
ਹਾਂਜੀ,
ਹੂੰ। ਸੋ ਤੁਸੀਂ ਮੰਨਦੇ ਹੋ ਕਿ ਇਹ ਚੀਜ਼ਾਂ ਪਿੰਡਾਂ ਦੇ ਵਿੱਚ ਹੀ ਹੁੰਦੀਆਂ, ਸ਼ਹਿਰਾਂ 'ਚ ਨਹੀਂ ਹੁੰਦੀਆਂ?
ਨਹੀਂ ਹੁੰਦੀਆਂ ਨਹੀਂ, ਸ਼ਹਿਰਾਂ 'ਚ ਵੀ ਹੁੰਦੀਆਂ ਨੇ। ਪਿੰਡ ਦੇ ਵਿੱਚ ਇਹ ਹੁੰਦਾ ਵੀ ਆਪਾਂ ਪਿੰਡ 'ਚ ਇੱਕ ਦੂਜੇ ਨੂੰ ਜਾਣਦੇ ਹੁੰਦੇ ਹਾਂ, ਸ਼ਹਿਰ 'ਚ ਆਪਾਂ ਜਾਣਦੇ ਨਹੀਂ, ਤਾਂ ਕਰਕੇ ਆਪਾਂ ਨੂੰ ਸ਼ਹਿਰ 'ਚ ਪਤਾ ਨਹੀਂ ਲੱਗਦਾ, ਬਹੁਤ ਘੱਟ ਪਤਾ ਲੱਗਦਾ।
ਹੂੰ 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 ਹੂੰ
ਪਿੰਡ 'ਚ ਤਾਂ ਇੱਕ ਨਿੱਕੀ ਜਿਹੀ ਗੱਲ ਹੋਈ ਤੇ ਸ਼ਾਮ ਤੱਕ ਅੱਗ ਵਾਂਗੂ ਫੈਲ ਜਾਂਦੀ ਹੈ, ਸਾਰੇ ਕਿਤੇ ਪਤਾ ਲੱਗ ਜਾਂਦਾ।
ਅੱਗ ਵਾਂਗ ਫੈਲਦੀ ਹੈ। ਹੂੰ ਹੂੰ
ਮੈਂ ਤੁਹਾਨੂੰ ਇੱਕ ਪਿੰਡ ਦੀ ਕਹਾਣੀ ਦੱਸਦਾ ਛੋਟੀ ਜਿਹੀ ਵੀ। ਇੱਕ ਗੱਲ ਹੋਈ, ਉਹ ਇਸ ਤਰੀਕੇ ਦੀ ਹੋਈ ਵੀ ਇੱਕ ਲੇਡੀ ਬੱਠਲ ਗੋਹੇ ਦਾ ਸਿੱਟਣ ਵਾਸਤੇ ਰੋਜ਼ ਰੂੜੀ ਤੇ ਜਾਂਦੀ ਹੁੰਦੀ ਸੀ ਤੇ ਕੋਈ ਚੌਰਾ ਟਾਈਪ ਬੰਦਾ ਉਹਨੂੰ ਵੇਖਦਾ ਵੀ ਹੁੰਦਾ ਸੀ। ਉਹ ਦੋ ਤਿੰਨ ਵਾਰੀ ਬੁਲਾਉਣ ਦੀ ਕੋਸ਼ਿਸ਼ ਕਰਦਾ ਤੇ ਉਹ ਨਾ ਪਹਿਲਾਂ ਤਾਂ ਇਗਨੋਰ ਮਾਰਦੀ ਰਹੀ। ਇੱਕ ਦਿਨ ਉਹਨੇ ਕੀ ਕੀਤਾ ਵੀ ਜਦੋਂ ਕਾਫੀ ਜਾਣੇ ਖੜੇ ਸੀਗੇ ਤੇ ਉਦੋਂ ਵੀ ਉਹਨੇ ਕੀ ਕੀਤਾ ਤੇ ਜੁੱਤੀ ਲਈ ਲਾਹ ਤੇ ਉਹ ਬੋਲਣ ਲੱਗ ਗਈ, ਮੈਂ ਐਂ ਤੂੰ ਐਂ ਕਰਦਾ ਫਲਾਣਾ ਦਾ ਮੈਂ ਮਾਰੂੰਗੀ ਜੋ ਵੀ, ਤੇ ਲੋਕ ਇਕੱਠੇ ਹੋ ਗਏ। ਚਲੋ ਕਿਵੇਂ ਨਾ ਕਿਵੇਂ ਕਰਕੇ ਉਹ ਭਈ ਚਲਿਆ ਗਿਆ, ਭੱਗ ਗਿਆ ਉਹ, ਹਨਾ।
ਹੂੰ
ਚਲੋ ਉਹਨੂੰ ਵੀ ਐਂ ਹੋਇਆ ਵੀ ਚੱਲ ਸ਼ੁਕਰ ਆ ਹੁਣ ਤਾਂ ਮੇਰੇ ਮਗਰੋਂ ਮੇਰੇ ਗਲੋਂ ਗਲਾਵਾਂ ਲਹਿ ਗਿਆ। ਪਰ ਉਹ ਅਸਲ 'ਚ ਚੌਰਾ ਸੀ ਉਹ, ਜੇ ਉਹਨੇ ਫਿਰ ਉਦੋਂ ਵੀ ਵੱਧ ਕੇ ਉਹ ਕਰਤਾ। ਉਹ ਕੀ ਕੀਤਾ ਗਿਆ ਉਹਨਾਂ ਨੇ ਕੀ ਕੀਤਾ ਤੇ ਵੀ ਬਾਹਰ ਜਦੋਂ ਇਕੱਠ ਹੋ ਗਿਆ, ਗਲੀ ਦੇ ਵਿੱਚ ਸੱਥ ਹੁੰਦੀ ਸੀ, ਸੱਥ ਦੇ ਵਿਚਾਲੇ ਉਹਨਾਂ ਦਾ ਘਰ ਸੀ। ਉਹ ਬਚਦਾ ਬਚਾਉਂਦਾ ਉਹਨਾਂ ਦੇ ਘਰੇ ਵੜ ਗਿਆ। ਘਰੇ ਵੜ ਗਿਆ ਤੇ ਜਾ ਕੇ ਉਹਨੇ ਬੈਠਕ ਦੇ ਵਿੱਚ ਵੜ ਕੇ ਤੇ ਕੁੰਡਾ ਲਾ ਲਿਆ। ਕੁੰਡਾ ਲਾ ਕੇ ਅੰਦਰੋਂ ਤੇ ਬਾਅਦ ਦੇ ਵਿੱਚ ਤੇ ਖਿੜਕੀ ਦੇ ਵਿੱਚੋਂ ਬਾਹਰ ਦੀ ਆਵਾਜ਼ਾਂ ਮਾਰਨ ਲੱਗ ਗਿਆ, ਰੌਲਾ ਪਾਉਣ ਲੱਗ ਗਿਆ। ਕਹਿੰਦਾ ਮੈਨੂੰ ਅੰਦਰ ਵਾੜ ਲਿਆ, ਹੁਣ ਮੈਨੂੰ ਇਹ ਕੱਢਣਾ ਨਹੀਂ ਚਾਹੁੰਦੀ, ਮੈਥੋਂ ਐਂ ਕਰਦੀ, ਮੈਥੋਂ ਪੈਸੇ ਮੰਗਦੀ ਹੈ, ਇਹ ਉਹ ਐਦਾਂ ਕਰ ਕਰਾ ਕੇ ਉਸ ਬੰਦੇ ਨੇ ਰੌਲਾ ਪਾ ਕੇ ਲੋਕ ਇਕੱਠੇ ਕਰ ਲਏ। ਤੇ ਉਦੋਂ ਮੁੜ ਕੇ ਜਦੋਂ ਲੋਕਾਂ ਨੇ ਅੰਦਰ ਅੰਦਰਲੇ ਅੰਦਰ ਘਰੇ ਆਉਣਾ ਸੀ, ਦਰਵਾਜ਼ਾ ਟੱਪ ਕੇ ਉਹ ਆਪਦਾ ਗੇਟ ਖੋਲ ਕੇ ਤੇ ਬਚਾਉ ਭੱਜਿਆ, ਕਹਿੰਦਾ ਵੀ ਮੈਨੂੰ ਇਹਨੇ ਧੱਕੇ ਨਾਲ ਅੰਦਰ ਵਾੜ ਲਿਆ।
ਵੀ ਲੋਕ ਗਿਰਨ ਵਾਲੇ ਇਦਾਂ ਤੱਕ ਵੀ ਗਿਰ ਜਾਂਦੇ ਨੇ ਵੀ ਜੇ ਕਿਸੇ ਦੇ ਕਿਰਦਾਰ ਨੂੰ ਗਿਰਾਉਣਾ ਹੈ ਔਰਤ ਨੂੰ, ਉਹ ਹੁਣ ਉਹ ਲੇਡੀ ਕਿੰਨੀ ਜ਼ਿਆਦਾ ਆਪਦੀ ਜ਼ਿੰਦਗੀ ਦੇ ਵਿੱਚ ਉਹ ਹੋਊਗੀ ਵੀ ਉਹਨਾਂ ਦੇ ਘਰੋਂ ਬੰਦਾ ਨਿਕਲ ਕੇ ਆਇਆ। ਤੇ ਜੇ ਆਪਾਂ ਸੋਚਦੇ ਹਾਂ ਤੇ ਗੱਲਾਂ ਬਹੁਤ ਵੱਡੀਆਂ ਹੁੰਦੀਆਂ ਨੇ,
ਹਾਂ,
ਬਹੁਤ ਵੱਡੀ ਆ।
ਹੈਨਾ?
ਉਹਨੇ ਆਪਦੇ ਆਪ ਨੂੰ ਬਚਾਇਆ ਨਾ।
ਬਚਾਇਆ ਤੇ ਉਹ ਉਹ ਬੰਦੇ ਨੇ ਉਹਨੇ ਤਾਂ ਬਚਾਇਆ ਸੀ, ਬਟ ਇਹ ਬੰਦਾ ਹੋਰ ਵੀ ਜ਼ਿਆਦਾ ਮਾੜੀ ਹਰਕਤ ਕਰ ਗਿਆ ਉਹਦੇ ਨਾਲ।
ਇਹ ਹਰੇਕ
ਸੋ ਇਦਾਂ ਦੇ ਫਿਤਰਤ ਹੈ ਲੋਕਾਂ ਦੇ,
ਅਸਲ 'ਚ ਫਿਤਰਤ ਹੈ ਇਨਸਾਨ ਦੀ ਵੀ ਆਪਦੇ ਆਪ ਨੂੰ ਬਚਾਉਣ ਲਈ ਉਹ ਦੂਜੇ ਬੰਦੇ ਨੂੰ ਗਲਤ ਸਾਬਤ ਕਰਦੇ ਕਰਦੇ।
ਤੁਸੀਂ ਕੀ ਮੰਨਦੇ ਹੋ ਕਿ ਜਦੋਂ ਵੀ ਕੋਈ ਔਰਤ ਨਾਲ ਐਦਾਂ ਦੀ ਚੀਜ਼ ਹੁੰਦੀ ਹੈ, ਇਹਦੇ ਲਈ ਆਵਾਜ਼ ਚੁੱਕਣੀ ਚਾਹੀਦੀ ਹੈ ਜਾਂ ਦਬਾਣੀ ਚਾਹੀਦੀ ਹੈ, ਜੇ ਇਹਨਾਂ ਦੇ ਉਸ ਹਿਸਾਬ ਨਾਲ ਚੱਲੀਏ ਤਾਂ?
ਕਰਦੇ ਹੀ ਕਰਦੇ ਨੇ।
ਨਹੀਂ, ਆਪਾਂ ਤਾਂ ਚੱਕ ਹੀ ਰਹੇ ਹਾਂ ਜੀ ਆਵਾਜ਼, ਇਸੇ ਕਰਕੇ CHAURA ਵੈਬ ਸੀਰੀਜ਼ ਕਰ ਰਹੇ ਹਾਂ, ਇਸੇ ਕਰਕੇ ਦੱਸ ਰਹੇ ਹਾਂ ਲੋਕਾਂ ਨੂੰ ਵੀ ਭਾਈ ਇਸ ਟਾਈਪ ਦੇ ਬੰਦੇ ਐਦਾਂ ਦੇ ਹੁੰਦੇ ਨੇ, ਵੀ ਇਹਨਾਂ ਦੇ ਨੱਥ ਪਾਓ, ਵੀ ਠੀਕ ਕਰੋ, ਵੀ ਜੇ ਕੋਈ ਗੱਲ ਜਾਂ ਕੋਈ ਘਟਨਾ ਤੁਹਾਡੇ ਨਾਲ ਵਾਪਰਦੀ ਹੈ ਤਾਂ ਉਹਨੂੰ ਸਜ਼ਾ ਇਸ ਟਾਈਪ ਦੀ ਦਿਓ ਵੀ ਪਿੰਡ
ਹੂੰ ਹੂੰ
ਹੁਣ ਪਤਾ ਲੱਗ
ਦੇ ਵਿੱਚ ਹੋਰ ਬੰਦਾ ਜੁਰਤ ਨਾ ਕਰੇ ਇਦਾਂ ਦਾ ਕੰਮ ਕਰਨ ਦੀ।
ਸੋ ਮੈਂ ਦੇਖਿਆ
ਅਸੀਂ ਨਾ ਸ਼ੁਰੂ ਤੋਂ ਇੱਕ ਚੀਜ਼ਾਂ ਦੇਖਦੇ ਹੁੰਦੇ ਹਾਂ ਵੀ ਪਹਿਲਾਂ ਤੋਂ ਹੀ ਇਹ ਚੀਜ਼ਾਂ ਹੁੰਦੀਆਂ ਆ ਰਹੀਆਂ ਵੀ ਔਰਤ ਨੂੰ ਦਬਾ ਦਿੱਤਾ ਜਾਂਦਾ ਵੀ ਗੱਲ ਨਾ ਕਰੀ ਕਿਸੇ ਕੋਲੇ, ਜੇ ਮਾਂ ਤੇਰੀ ਬਦਨਾਮੀ ਹੋ ਜੂਗੀ।
ਹੂੰ ਤੇਰੀ ਹੀ ਬਦਨਾਮੀ ਹੋਊਗੀ।
ਜੇ ਕੁੜੀ ਨੇ ਆ ਕੇ ਘਰੇ ਮਾਂ ਨੂੰ ਦੱਸਤਾ, ਮਾਂ ਕਹਿੰਦੀ ਚੁੱਪ ਕਰ ਜਾ ਨਹੀਂ ਮੈਂ ਤੇਰੀ ਸੰਗੀ ਘੁੱਟ ਦੂੰ, ਤੇਰੇ ਪਿਓ ਨੂੰ ਨਾ ਦੱਸੀ।
ਹੂੰ ਹਾਂ, ਰਾਈਟ।
ਉੱਥੇ ਉਹਨਾਂ ਨੂੰ ਦਬਾਇਆ ਹੀ ਜਾਂਦਾ ਸੀ ਪਹਿਲਾਂ, ਪਰ ਹੁਣ ਸਮਾਂ ਨਾ ਜਿਹੜਾ ਉਹ ਸਮਾਂ ਬਦਲ ਗਿਆ।
ਹੂੰ
ਹੁਣ ਅਸੀਂ ਗੁੱਡ ਟੱਚ ਬੈਡ ਟੱਚ ਬਾਰੇ ਬੱਚਿਆਂ ਨੂੰ ਦੱਸਦੇ ਹਾਂ, ਆਮ ਸਕੂਲਾਂ 'ਚ ਦੱਸਦੇ ਹਾਂ।
ਆਮ ਸਕੂਲਾਂ 'ਚ ਵੀ ਇਹ ਚੀਜ਼
ਹੁਣ ਥੋੜਾ ਟਾਈਮ ਪਹਿਲਾਂ ਸਾਡੇ ਬਠਿੰਡੇ ਇੱਕ ਘਟਨਾ ਹੋਈ, ਸ਼ਾਇਦ ਤੁਹਾਨੂੰ ਧਿਆਨ 'ਚ ਹੋਵੇ ਤਾਂ, ਇੱਕ ਸਕੂਲ ਵੈਨ ਦੇ ਵਿੱਚ ਇੱਕ ਡਰਾਈਵਰ ਨੇ ਬੱਚੀ ਦੇ ਨਾਲ ਬੈਡ ਟੱਚ ਕੀਤਾ, ਹਨਾ, ਤੇ ਉਹ ਕਿੱਡਾ ਵੱਡਾ ਮਸਲਾ ਬਣ ਗਿਆ ਦੇਖੋ ਨਾ।
ਪਤਾ ਹੈ, ਡਰਾਈਵਰ ਨੇ ਡਰਾਈਵਰ ਨੇ
ਉਹ ਇਹੀ ਚੀਜ਼ਾਂ ਹੁੰਦੀਆਂ ਸੀ ਵੀ ਔਰਤ ਨੂੰ ਹਮੇਸ਼ਾ ਦਬਾਇਆ ਜਾਂਦਾ ਸੀ, ਪਰ ਇਹ ਵੈਬ ਸੀਰੀਜ਼ ਦੇ ਵਿੱਚ ਇਦਾਂ ਦਾ ਕੁਝ ਨਹੀਂ। ਸਮਾਂ ਦੀ ਔਰਤ ਨੂੰ ਆਪਦੇ ਪੂਰੇ ਜਿਹੜੇ ਉਹਦੇ ਰਾਈਟਸ ਨੇ ਨਾ, ਉਹਨਾਂ ਨੂੰ ਵਰਤ ਕੇ ਉਹ ਇਹਨਾਂ ਨੂੰ ਹੈਂਡਲ ਕਰਦੀ ਹੈ। ਔਰ ਮੇਰੇ ਖਿਆਲ ਦੇ ਵਿੱਚ ਦਬਾਉਣਾ ਚਾਹੀਦਾ ਵੀ ਨਹੀਂ, ਵੀ ਜੋ ਅੱਜ ਕੱਲ੍ਹ ਬਰਾਬਰ ਔਰਤ ਖੜੀ ਹੋਈ ਆ ਉਹਨੂੰ ਕਿਉਂ ਦਬਾਇਆ ਜਾਵੇ, ਹਰ ਜਗ੍ਹਾ ਦੇ ਉੱਤੇ ਖੜਦੀ ਹੈ ਨਾ।
ਸੋ ਜਸਪਾਲ ਜੀ, ਇੱਕ ਹੋਰ ਗੱਲ ਪੁੱਛਣਾ ਚਾਹਾਂਗੀ, ਬੜੇ ਸੋਹਣੇ ਸੋਹਣੇ ਕਿਰਦਾਰ ਤੁਸੀਂ ਇਸ ਵੈਬ ਸੀਰੀਜ਼ ਲਈ ਚੁਣੇ ਆ, ਇਹ ਹੀਰੇ ਲੱਭੇ ਕਿਵੇਂ?
ਹਾਂਜੀ ਜੀ,
ਕੀ ਮਤਲਬ ਤੁਸੀਂ ਮ- ਮਨ ਵਿੱਚ ਸੋਚ ਕੇ ਇਹਨਾਂ ਹੀਰਿਆਂ ਨੂੰ ਲੱਭਿਆ ਏ? ਕਿਉਂਕਿ ਮੈਂ ਦੇਖਿਆ ਪੰਜਾਬੀ ਇੰਡਸਟਰੀ ਦੇ ਵਿੱਚ ਅੱਜਕੱਲ ਕੀ ਹੋ ਰਿਹਾ ਕਿ ਜਿਹੜੇ ਚਿਹਰੇ ਆ ਰਹੇ ਨੇ ਉਹਨਾਂ ਨੂੰ ਹੀ ਦੁਬਾਰਾ ਦੁਬਾਰਾ ਰਿਪੀਟ ਕੀਤਾ ਜਾਂਦਾ, ਬਟ ਜਿਹੜੇ ਚਿਹਰੇ ਬਹੁਤ ਹੀ ਵਧੀਆ ਐਕਟ ਕਰਦੇ ਨੇ, ਬਹੁਤ ਵਧੀਆ ਟੈਲੈਂਟ ਹੁੰਦਾ ਉਹਨਾਂ ਦੇ ਵਿੱਚ, ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ।
ਕਿਉਂਕਿ ਇਹਦਾ ਮੇਨ ਜਿਹੜਾ ਕ੍ਰੈਡਿਟ ਆ ਉਹ ਸਾਡੇ ਪ੍ਰੋਡਿਊਸਰ ਸਾਹਿਬ ਨੇ ਜੀ, ਇੰਦਰਜੀਤ ਔਲਖ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਉਹਨਾਂ ਨੇ ਮੇਰੇ ਤੇ ਯਕੀਨ ਕੀਤਾ, ਮੈਂ ਵੀ ਨਵਾਂ ਸੀ, ਤਾਂ ਮੈਨੂੰ ਲੱਗਿਆ ਵੀ ਜਦੋਂ ਬਾਈ ਮੇਰੇ ਤੇ ਯਕੀਨ ਕਰ ਰਿਹਾ ਤਾਂ ਵੀ ਜਿਹੜੇ ਆਰਟਿਸਟ ਵਧੀਆ ਨੇ ਤਾਂ ਮੈਨੂੰ ਵੀ ਕਰਨਾ ਚਾਹੀਦਾ ਨਾ, ਵੀ ਮੈਨੂੰ ਮੌਕਾ ਮਿਲ ਰਿਹਾ ਤਾਂ ਮੈਨੂੰ ਵੀ ਮੌਕਾ ਦੇਣਾ ਚਾਹੀਦਾ।
ਹੂੰ ਹੂੰ ਰਾਈਟ। ਹੂੰ
ਇਸੇ ਕਰਕੇ ਫਿਰ ਸਾਰੇ ਵੀ ਜਿਹੜੇ ਵਧੀਆ ਬੰਦੇ ਸੀ, ਵਧੀਆ ਆਰਟਿਸਟ ਸੀ, ਉਹ ਟੀਮ ਦੇ ਵਿੱਚ ਜਾਣੀ।
ਹੂੰ ਅੱਛਾ, ਵਿਰਾਟ ਮਾਹਲ ਨੂੰ ਕਿਵੇਂ ਚੁਣਿਆ?
ਵਿਰਾਟ ਮਹਿਲ ਮੇਰਾ ਬਹੁਤ ਪੁਰਾਣਾ ਫਰੈਂਡ ਹੈ ਜੀ, ਅਸੀਂ ਘੱਟੋ ਘੱਟ ਮਤਲਬ ਪੰਦਰਾਂ ਵੀਹ ਸਾਲਾਂ ਤੋਂ ਜਾਣਦੇ ਇੱਕ ਦੂਜੇ ਨੂੰ,
ਹਾਂ,
ਹੂੰ
ਤੇ ਇਹ ਜ਼ਿਹਨ 'ਚ ਪਹਿਲਾਂ ਤੋਂ ਹੀ ਅਸੀਂ ਜਾਣਦੇ ਸੀ ਇੱਕ ਦੂਜੇ ਨੂੰ। ਤੇ ਜਿਵੇਂ ਇਹਨਾਂ ਨੇ ਕਿਹਾ, ਪਹਿਲਾਂ ਇਹਨਾਂ ਨੂੰ ਮੈਂ ਜਾਣ ਕੇ ਦੱਸਿਆ ਨਹੀਂ ਸੀ ਵੀ ਤੇਰਾ ਕਰੈਕਟਰ ਹੈ ਕੋਈ, ਮੈਂ ਕਿਹਾ ਕਾਸਟ ਲਈ ਆਪਾਂ ਨੂੰ ਵੀ ਕੋਈ ਚਾਹੀਦੇ ਆ ਵੀ ਇੱਦਾਂ ਦਾ ਕਰਕੇ ਇਹ ਗੱਲ ਜੀ ਕਰਿਆ ਕਰੇ ਵੀ ਮੇਰੇ ਦੀ ਗੱਲ ਕਰਦਾ ਨਹੀਂ ਇਹ, ਵੀ ਐਂਡ ਜੇ ਤੇ ਹੋਰ ਬੰਦੇ ਦਾ
ਹੂੰ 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 ਹਾਂ,
ਮੈਂ ਵੀ ਨਹੀਂ ਕਿਹਾ, ਮੈਂ ਵੀ ਨਹੀਂ, ਮੈਂ ਕਿਹਾ ਵੀ ਤੂੰ ਐਂਡ ਤੇ ਆਪੇ ਆ।
ਨਾਂ ਲੈ ਕੇ ਤੇ ਹੋਰ ਬੰਦੇ ਦਾ ਨਾਂ ਲੈ ਕੇ, ਹਾਂਜੀ ਹਾਂ ਵੀ ਯਾਰ ਮੇਰਾ,
ਇੱਕ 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 ਆਰਟਿਸਟ ਵਿੱਚ ਇਹ ਗੱਲ ਕਿਉਂ ਹੁੰਦੀ ਹੈ ਕਿ ਯਾਰ ਮੈਂ ਨਹੀਂ ਕਹਿਣਾ, ਉਹ ਸਾਨੂੰ ਕਵੇ?
ਹਾਂ,
ਹਾਂ ਮੈਨੂੰ ਐ ਸੀ ਵੀ ਜਮਾ ਐਂਡ ਤੇ ਦੱਸਾਂਗੇ ਵੀ ਥੋੜਾ ਜਿਹਾ ਵੀ ਸਵਾਦ ਲਈਏ, ਤੇ ਫਿਰ ਮੈਨੂੰ ਕਿਹਾ, ਮੈਂ ਕਿਹਾ ਵੀ ਇੱਕ ਛੋਟਾ ਜਿਹਾ ਕਰੈਕਟਰ ਆ ਯਾਰ ਵੀ ਵਿਰਾਟ, ਮੈਂ ਪੈਰੀ ਕਹਿਣਾ ਹੁੰਦਾ ਵੈਸੇ ਨਾ, ਪੁਰਾਣਾ ਨਾਮ ਇਹਨਾਂ ਦਾ ਪੈਰੀ ਹੈ।
ਹਾਂ ਹੂੰ ਹੂੰ
ਮੈਂ ਕਿਹਾ ਪੈਰੀ ਇੱਕ ਛੋਟਾ ਜਿਹਾ ਕਰੈਕਟਰ ਆ ਬਾਈ, ਵੀ ਉਹ ਤੁਸੀਂ ਕਰ ਲਓਗੇ ਬਾਈ ਬਣ ਕੇ ਤੁਸੀਂ ਕਰ ਲਓ।
ਹਾਂ
ਤੇ ਇਹਨੇ ਜਵਾਬ ਨਹੀਂ ਦਿੱਤਾ, ਕਹਿੰਦਾ ਠੀਕ ਹੈ ਕੋਈ ਗੱਲ ਨਹੀਂ ਬਾਈ ਕਰ ਲੂੰਗਾ ਮੈਂ, ਕੋਈ ਚੱਕਰ ਨਹੀਂ।
ਹਾਂ ਹੂੰ
ਤੇ ਮੈਂ ਇੱਕ ਦੋ ਦਿਨਾਂ ਬਾਅਦ ਕਿਹਾ, ਮੈਂ ਕਿਹਾ ਬਾਈ ਉਹ ਕਰੈਕਟਰ ਨਹੀਂ, ਮੈਂ ਕਿਹਾ ਵੀ ਇੱਕ ਹੋਰ ਕਰੈਕਟਰ ਆ ਬਹੁਤ ਘੈਂਟ, ਵੀ ਉਹਦੇ ਲਈ ਵਕਤ ਚਾਹੀਦਾ, ਵੀ ਤੁਹਾਨੂੰ ਟਾਈਮ ਕੱਢਣਾ ਪੈਣਾ, ਘੱਟੋ ਘੱਟ ਅੱਠ ਦਸ ਦਿਨ ਕੱਢ ਲਓਗੇ?
ਹੂੰ ਹੂੰ ਹਾਂ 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 ਕਿੰਨਾ ਸਵਾਦ ਆਉਂਦਾ ਨਾ ਜਦੋਂ ਆਪਣਾ ਕੋਈ ਮਤਲਬ
ਤੇ ਕਹਿੰਦਾ ਬਾਈ ਕੱਢ ਲੂੰਗਾ, ਕੋਈ ਚੱਕਰ ਨਹੀਂ। ਤੇ ਵੀ ਮੈਨੂੰ ਮਾਣ ਹੈ ਵੀ ਭਰਾਵਾਂ ਤੇ।
ਹਾਂ
ਹਾਂਜੀ ਹਾਂ, ਵੀ ਆਪਣੇ ਬੰਦੇ ਦੇ।
ਮਾਣ ਨਾਲ ਉਹਨਾਂ ਨੇ ਕਿਹਾ ਔਰ ਤੁਸੀਂ ਮਿੰਟ 'ਚ
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਹਾਂ ਕਰਤੀ। ਨਹੀਂ ਕਈ ਵਾਰ ਤਾਂ ਕਹਿੰਦੇ ਨਹੀਂ ਯਾਰ ਮੈਂ ਤਾਂ ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਆ।
ਅਸਲ 'ਚ ਅਸਲ 'ਚ ਇਹ ਗੱਲ ਹੁੰਦੀ ਹੈ ਨਾ ਜੀ, ਨਹੀਂ ਸ਼ਡਿਊਲ ਚਾਹੇ ਕਿੰਨਾ ਵੀ ਬਿਜ਼ੀ ਹੋਵੇ, ਜਿਹੜੇ ਤੁਹਾਡੇ ਖਾਸ ਹੁੰਦੇ ਨੇ ਨਾ, ਤੁਸੀਂ ਉਹਨਾਂ ਦੇ ਲਈ ਹਮੇਸ਼ਾ ਅਵੇਲੇਬਲ ਹੁੰਦੇ ਹੀ ਹੁੰਦੇ ਹੋ। ਮੇਰੀ ਵੀ ਇਹੀ ਚੀਜ਼ ਸੀ, ਬੇਸ਼ੱਕ ਮੈਂ ਕੰਮ ਕਰ ਰਿਹਾ ਸੀ, ਨਹੀਂ ਕਰ ਰਿਹਾ ਸੀ, ਪਰ ਮੈਨੂੰ ਇਹ ਸੀ ਵੀ ਮੈਂ ਇਹਨਾਂ ਲਈ ਅਵੇਲੇਬਿਲਟੀ ਰੱਖਣੀ ਰੱਖ। ਤੇ ਜਦੋਂ ਇਹ ਇੱਕ ਸਰਪ੍ਰਾਈਜ਼ ਸੀ, ਮੈਨੂੰ ਵੀ ਕਿਤੇ ਨਾ ਕਿਤੇ ਫੀਲ ਤਾਂ ਹੁੰਦਾ ਸੀ ਵੀ ਯਾਰ ਮੇਰੇ ਤੋਂ ਕਾਸਟਿੰਗ ਤਾਂ ਕਰਵਾਈ ਜਾ ਰਿਹਾ, ਕਿ ਟੀਮ ਚੋਂ ਮੈਂਬਰ ਵੀ ਲਈ ਜਾ ਰਹੇ, ਵੀ ਯਾਰ ਕਿਉਂ ਨਹੀਂ ਮੇਰੇ ਵੱਲ ਤੱਕ ਧਿਆਨ ਨਹੀਂ ਆ ਰਿਹਾ।
ਹਾਂ, ਮੈਨੂੰ ਨਹੀਂ।
ਵੀ ਇੱਕ ਤਾਂ ਹੁੰਦਾ ਵੀ ਕੋਈ ਬੰਦੇ ਦਾ ਧਿਆਨ ਹੋਵੇ, ਗੁੱਸਾ ਆਉਂਦਾ ਸੀ, ਗੁੱਸਾ ਆਇਆ ਸੀ, ਗੁੱਸਾ ਆਇਆ ਸੀ।
ਅੱਛਾ, ਅੰਦਰੋਂ ਗੁੱਸਾ ਕਿੰਨਾ ਕੁ ਆ ਰਿਹਾ ਸੀ? ਛੇਤੀ ਛੇਤੀ ਦੱਸਿਓ।
ਤੇ ਪਰ ਗੁੱਸਾ ਉਹ ਚੀਜ਼ ਐਂ ਬਣਦੀ ਸੀ ਵੀ ਕੋਈ ਗੱਲ ਨਹੀਂ, ਮੈਨੂੰ ਇਹਨੂੰ ਨਾ ਲੈਣ ਦੇ ਸੀਰੀਜ਼ ਦੇ ਵਿੱਚ, ਉਹ ਤੋਂ ਬਾਅਦ ਚ ਫਿਰ ਮੈਂ ਇਹਦੇ ਨਾਲ ਕਰੂੰ। ਪਰ ਫਿਰ ਜਦੋਂ ਮੇਰੇ ਲਈ ਇੱਕ ਵਧੀਆ ਕਰੈਕਟਰ ਸੀ ਤਾਂ ਮੈਨੂੰ ਕਰੈਕਟਰ ਵੀ ਬਹੁਤ ਵਧੀਆ ਮਿਲਿਆ, ਉਹਦੇ ਵਿੱਚ ਇੰਜੋਏ ਵੀ ਬਹੁਤ ਕੀਤਾ। ਦੂਜੀ ਗੱਲ ਖਾਣ ਨੂੰ ਬਹੁਤ ਕੁਝ ਮਿਲਿਆ ਮੈਨੂੰ, ਕਿਉਂਕਿ
ਮਤਲਬ ਜਿਹੜਾ ਜਿਹੜਾ ਤੁਹਾਡੀ ਸਿਹਤ ਦਾ ਰਾਜ ਹੈ, ਜਿਹਦੇ ਜਿਹੜੀ ਤੁਹਾਨੂੰ ਲੋੜ ਸੀ।
ਉਹ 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 ਹਾਂ ਉਹ ਇਹਨਾਂ ਨੇ ਪੂਰਾ ਕੀਤਾ। ਫਿਰ ਉਸ ਤੋਂ ਬਾਅਦ ਫਿਰ ਮੈਨੂੰ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ ਵੱਡੇ ਛੜੇ ਦਾ ਨਾ। ਸੋ
ਸੋ ਘਰ ਦੇ ਕਿੰਨਾ ਕੁ ਖੁਸ਼ ਹੋਏ ਸੀ ਜਦੋਂ ਮੈਡਲ ਪਾ ਕੇ ਵਿਰਾਟ ਘਰ ਗਿਆ?
ਘਰੇ ਤਾਂ ਗਿਆ ਨਹੀਂ ਯਾਰ ਇਹ,
ਘਰੇ ਤਾਂ ਹਜੇ ਗਿਆ ਨਹੀਂ ਜੀ ਮੈਂ, ਪਰ ਉਹ ਪਦਵੀ ਇਹਨਾਂ ਨੇ ਮੈਨੂੰ ਇੱਥੇ ਦੇ ਦਿੱਤੀ ਆ।
ਅੱਛਾ, ਜਾਣਾ ਹੈ।
ਘਰੇ ਜਾ ਕੇ ਦੇਖਦੇ ਹੁਣ ਕੀ ਹੁੰਦਾ, ਪਦਵੀ ਵਾਪਸ ਕਰ ਜਾਣੀ ਇਹਨਾਂ ਨੂੰ।
ਪਰ ਹੁਣ ਲਹਾ ਲਾਂਗੇ ਜਾਣ ਲੱਗੇ, ਨਹੀਂ ਲੈ ਕੇ ਜਾਂਦੇ,
ਨਹੀਂ, ਉਹ ਕਿਉਂ ਵਾਪਸ ਕਰਨੀ ਜੇ ਵਧੀਆ ਕਿਰਦਾਰ ਕੀਤਾ ਉਹ?
ਕਿਉਂਕਿ ਅਸਲ 'ਚ ਇਹ ਮੈਡਲ ਗਲਤ ਹੈ ਨਾ ਜੀ, CHAURA ਲਿਖਿਆ ਹੋਇਆ ਇਹਦੇ ਤੇ, ਤਾਂ ਕਰਕੇ।
ਨਹੀਂ, ਅਸਲ 'ਚ ਮੈਡਲ ਗਲਤ ਨਹੀਂ ਹੈ, ਤੁਹਾਨੂੰ ਮੈਂ ਸੱਚੀ ਗੱਲ ਦੱਸਦਾ, ਇਹ ਰੈਂਟ ਤੇ ਨੇ, ਬਜਟ ਨਹੀਂ ਆ ਸਾਡਾ।
ਕਿਆ ਬਾਤ ਹੈ, ਐਡੇ ਸੱਚੇ ਸੁੱਚੇ ਬੰਦੇ ਔਰ ਬਹੁਤ ਹੀ ਵਧੀਆ ਕਿਰਦਾਰ ਪਲੇ ਕਰਨ ਵਾਲੇ ਨੇ CHAURA ਦੇ ਵਿੱਚ। ਸੋ ਕਿੰਨੇ ਕੁ ਐਪੀਸੋਡ ਤੁਹਾਡੇ ਵੈਬ ਸੀਰੀਜ਼ ਦੇ ਨੇ?
ਇਹਦੇ ਸੱਤ ਐਪੀਸੋਡ ਨੇ ਜੀ ਟੋਟਲ, ਤੇ ਛੇ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਜੀ YouTube ਤੇ।
ਓਕੇ। ਹਮ
YouTube ਤੇ ਅਸੀਂ ਸਿਰਫ ਤੁਹਾਡੇ ਕਰਕੇ, ਕਿਉਂਕਿ ਹਰੇਕ ਕੋਲੇ YouTube ਚੱਲਦਾ ਫੋਨ ਦੇ ਵਿੱਚ, ਸਿਰਫ ਤੇ ਸਿਰਫ ਤੁਹਾਡੇ ਕਰਕੇ YouTube ਤੇ ਰਿਲੀਜ਼ ਕਰ ਰਹੇ ਹਾਂ। ਕਿਸੇ O T T ਤੇ ਵੀ ਕਰ ਸਕਦੇ ਸੀ ਪਹਿਲਾਂ ਅਸੀਂ, ਪਰ ਅਸੀਂ ਨਹੀਂ ਚਾਹੁੰਦੇ ਸੀ ਕਿਉਂਕਿ ਲੋਕਾਂ ਦੀ ਗੱਲ ਵੀ ਲੋਕਾਂ ਤੱਕ ਪਹੁੰਚੇ, ਤੇ ਤੁਹਾਡੇ ਤੇ ਵਿਸ਼ਵਾਸ ਕੀਤਾ ਹੈ, ਹੁਣ ਉਸ ਵਿਸ਼ਵਾਸ ਤੇ ਤੁਸੀਂ ਪਲੀਜ਼ ਖਰੇ ਉਤਰਨਾ। YouTube ਤੇ ਛੇ ਸਤੰਬਰ ਨੂੰ ਸਵੇਰੇ ਅੱਠ ਵਜੇ ਪੂਰਾ ਸੀਜ਼ਨ ਜਸ ਢਿੱਲੋਂ ਅੱਠ ਸੌ ਚੌਂਹਠ ਚੈਨਲ ਤੇ ਆ ਜਾਣਾ ਤੇ ਇੰਜੋਏ ਕਰਨਾ ਤੇ ਆਪਣਾ ਰਿਵਿਊ ਜ਼ਰੂਰ ਦੇਣਾ। ਜੇ ਤੁਹਾਨੂੰ ਵਧੀਆ ਲੱਗਿਆ, ਜੇ ਤੁਹਾਨੂੰ ਲੱਗਿਆ ਵੀ ਹਾਂ ਇਹ ਗੱਲ ਅੱਗੇ ਸ਼ੇਅਰ ਕਰਨੀ ਚਾਹੀਦੀ ਹੈ, ਅੱਗੇ ਸ਼ੇਅਰ ਵੀ ਕਰਨਾ।
ਇੱਕ ਗੱਲ ਮੈਂ ਇੱਕ ਗੱਲ ਸੌਰੀ ਵਿੱਚ ਰਹਿ ਗਈ ਹੈ, ਮੈਂ ਵੀ ਗੱਲ ਕਰਦਾ, ਮੇਰਾ ਥੋੜਾ ਜਿਹਾ ਇੱਕ ਹੋਰ ਸਸਪੈਂਸ ਜਿਹਾ ਵੀ ਮੈਂ ਉਹ ਕਰ ਦਵਾਂ।
ਸੋ ਜੇ
ਪਹਿਲੇ ਐਪੀਸੋਡ ਤੋਂ ਲੈ ਕੇ ਸੱਤਵੇਂ ਐਪੀਸੋਡ ਤੱਕ ਨਾ ਇੱਕ ਸਪੈਸ਼ਲ ਕਰੈਕਟਰ ਹੈ ਉਹਦੇ ਵਿੱਚ, ਜਿਹੜਾ ਕਿ ਇਹਨਾਂ ਦੇ ਨਾਲ ਮੈਂ ਮਿਲਵਾਉਣਾ। ਤੁਸੀਂ ਸਾਰਿਆਂ ਨੇ ਵੈਬ ਸੀਰੀਜ਼ ਦੇਖ ਕੇ ਉਹਨਾਂ ਦਾ ਨਾਮ ਦੱਸਣਾ ਵੀ ਉਹਨਾਂ ਦਾ ਕੀ ਨਾਮ ਹੈ, ਕਮੈਂਟ ਕਰਨਾ। ਜਿਹੜੇ ਟੌਪ ਪੰਜ ਕਮੈਂਟ ਹੋਣਗੇ, ਅਸੀਂ ਉਹਨਾਂ ਨੂੰ ਬੁਲਾ ਕੇ ਬਾਈ ਉਹਨਾਂ ਨਾਲ ਰੀਲ ਬਣਾਓ। ਬਾਈ, ਬਣਾਓਗੇ ਨਾ?
ਹਾਂ ਹਾਂ ਬਾਈ, ਪੱਕਾ।
ਹੈਨਾ? ਵਧੀਆ ਵਾਲਾ ਕਮੈਂਟ ਕਰਨਾ ਹੈ। ਵਧੀਆ ਵਾਲੇ ਕਮੈਂਟ ਜਿਹੜੇ ਟੌਪ ਪੰਜ, ਪੰਜ ਕਮੈਂਟ ਨੂੰ ਸਿਲੈਕਟ ਕਰਾਂਗੇ। ਪੰਜ ਕਮੈਂਟ ਨੂੰ ਸਿਲੈਕਟ ਕਰਨ ਤੋਂ ਬਾਅਦ ਫਿਰ ਉਹਨਾਂ ਦੇ ਵਿੱਚੋਂ ਅਸੀਂ ਤੁਹਾਨੂੰ ਅਹ, ਤੁਸੀਂ ਆਪਣਾ ਮੈਸੇਜ ਦੇ ਵਿੱਚ ਨੰਬਰ ਜ਼ਰੂਰ ਲਿਖਿਓ, ਤੁਹਾਨੂੰ ਬੈਕ ਕਾਲ ਕਰਕੇ ਟੌਪ ਪੰਜ ਨੂੰ ਬੁਲਾ ਕੇ ਅਸੀਂ ਰੀਲਾਂ ਬਣਾਵਾਂਗੇ ਤੁਹਾਡੇ ਨਾਲ।
ਹਾਂਜੀ।
ਸੋ ਜੇਕਰ ਤੁਸੀਂ ਵੀ ਇਹਨਾਂ ਨਾਲ ਮਿਲਣਾ ਚਾਹੁੰਦੇ ਹੋ ਜਾਂ ਆਪਣੀ ਕੋਈ ਰੀਲ ਬਣਵਾਉਣਾ ਚਾਹੁੰਦੇ ਹੋ ਤਾਂ ਛੇ ਸਤੰਬਰ ਨੂੰ ਅੱਠ ਵਜੇ YouTube channel just Dhillon ਤੇ ਜ਼ਰੂਰ ਜਾ ਕੇ ਤੁਸੀਂ ਚੌਰਾ ਦੇਖਣਾ ਔਰ ਆਪਣੇ ਆਪਣੇ ਕਮੈਂਟ ਰਾਹੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਲੱਗੀ। ਚੰਗੀ ਲੱਗੀ ਤਾਂ ਵੀ ਦੱਸਣਾ, ਅਗਰ ਕੁਝ ਲੱਗਿਆ ਕਿ ਤੁਹਾਨੂੰ ਉਹਦੇ ਵਿੱਚ ਹੋਰ ਐਡ ਕਰਨਾ ਚਾਹੀਦਾ ਸੀ ਜਾਂ ਇਹ ਚੀਜ਼ ਨਹੀਂ
ਹੂੰ
ਸੁਜੈਸ਼ਨ।
ਐਡ ਕਰਨੀ ਚਾਹੀਦੀ ਸੀ, ਸੋ ਆਪਣੇ ਸੁਝਾਅ ਜ਼ਰੂਰ ਦੇਣਾ ਤਾਂ ਕਿ ਅੱਗੇ ਤੋਂ ਵੀ ਇਹ ਹੋਰ ਵਧੀਆ ਕੰਮ ਕਰ ਸਕਣ। ਸੋ ਇਹਨਾਂ ਨੂੰ ਅ, ਆਪਣੇ ਵੱਲੋਂ ਬੈਸਟ ਵਿਸ਼ੇਸ ਵੀ ਜ਼ਰੂਰ ਦੇਣਾ। ਸੋ ਹੁਣ ਸਾਨੂੰ ਤਿੰਨਾਂ ਨੂੰ ਦਿਓ ਇਜਾਜ਼ਤ। ਛੇ ਸਤੰਬਰ ਨੂੰ ਅੱਠ ਵਜੇ YouTube channel ਜਸ ਢਿੱਲੋਂ ਤੇ
ਢਿੱਲੋਂ ਤੇ ਚੌਰਾ।
ਚੌਰਾ।
ਚੌਰਾ ਦੇਖਣਾ ਨਾ ਭੁੱਲਣਾ।